ਦਾ ਲਾਇਆ ਹੋਇਆ ਲੰਗਰ, ਤਾਇਆ ਬੈਠਾ ਹੈ। ਕਿਉਂ ਤਾਇਆ,
ਜਮਾ ਓਕੇ ਪੁੱਤ।
ਕਿਵੇਂ ਲੱਗੇ ਪਕੌੜੇ?
ਮੈਂ ਕਿਹਾ ਕਾਹਨੂੰ ਕਹਿਣਾ, ਲੰਗਰ ਚੱਲਦਾ ਮਾਰੋ ਮਾਰ।
ਹੈ ਜੀ, ਨਵੇਂ Vlog ਚੱਲਦਾ ਤੱਤੀ ਤੱਤੀ ਚਾਹ ਵੀ ਠੰਡ ਦੇ ਵਿੱਚ ਮਿਲੇ ਹਨਾ।
ਜਮਾ ਐਨ ਹਾਂ, ਇੱਕ ਨੰਬਰ ਹੈ।
6 ਵੱਜ ਗਏ ਸਵੇਰ ਦੇ, ਧੁੰਦ ਦੇਖੋ ਨਾ, ਦਿੰਦਾ ਹੀ ਨਹੀਂ ਕੁਛ। ਅੱਜ ਸੰਗਰੂਰ ਵੀ ਜਾਣਾ, ਮੋਟਰਸਾਈਕਲ ਤੇ ਜਾਣਾ, ਦੇਖੋ ਵੀ ਕਿੱਦਾਂ ਜਾਵਾਂਗੇ। ਮੈਂ ਤੇ ਤਾਏ ਨੇ ਉਹਦੀ ਪੇਸ਼ੀ ਆ, ਸੋ ਆਉਂਦੇ ਹੋਏ ਮੈਂ ਬੱਸ ਤੇ, ਕਿਉਂਕਿ ਮੈਨੂੰ ਥੋੜਾ ਜਿਹਾ ਪਹਿਲਾਂ ਕੰਮ ਹੈ, ਤਾਂ ਤੁਹਾਨੂੰ ਰਸਤੇ ਦੇ ਵਿੱਚ ਹੀ ਰਹਿਣਾ ਆਇਆ ਹੋਇਆ ਪਿਆ ਵੀ ਕਿਵੇਂ ਆਵਾਂਗੇ। ਸੋ ਧੁੰਦ ਮੋਟਰਸਾਈਕਲ ਤੇ ਜ਼ਿਆਦਾ ਹੁੰਦੀ ਹੈ, ਜ਼ਿਆਦਾ ਲੱਗਦੀ। ਅੱਜ ਹਵਾ ਚੱਲਦੀ ਹੈ ਮੈਨੂੰ ਲੱਗਦਾ। ਸੋ ਦਿਖਾਉਣਾ ਤੁਹਾਨੂੰ ਬਾਹਰ ਦਾ ਨਜ਼ਾਰਾ। ਦੇਖੋ ਬਾਬੇ, ਕਿੰਨੀ ਧੁੰਦ ਆ, ਕੁਛ ਨਹੀਂ ਦੀਂਦਾ ਅੱਜ ਤਾਂ। ਦੇਖੋ ਮਾਹੌਲ ਸਵੇਰੇ ਸਵੇਰੇ 7 ਵਜੇ ਦਾ। ਗਰਮੀਆਂ ਹੁੰਦੀਆਂ ਨਾ ਹੁਣ, ਐਡਾ ਦਿਨ ਚੜਿਆ ਪਿਆ ਹੁੰਦਾ, ਹੁਣ ਐ ਲੱਗਦਾ ਜਿਵੇਂ ਅੱਧੀ ਰਾਤ ਆ।
9 ਵਜੇ ਚ ਰਹਿ ਗਏ 10 ਮਿੰਟ ਪਿੱਛੇ ਟਾਈਮ ਪਿੱਛੇ ਲੱਗਿਆ ਹੋਇਆ। ਆਪਾਂ ਰੈਡੀ ਆ। ਸੋ ਲੋਅਰ ਲੋਅਰ ਬੂਟ ਅੱਪਰ ਵਗੈਰਾ ਪਾ ਲਿਆ, ਹੁਣ ਪਰਨਾ ਬੰਨ੍ਹਦੇ ਆ। ਪਹਿਲਾਂ ਜਾਣ ਦੀ ਸਲਾਹ ਤੀ 8:30 ਵਜੇ, ਤਾਂ ਆਇਆ ਕਹਿੰਦਾ ਵੀ ਟਾਈਮ ਲੱਗੂ ਹਜੇ, ਗੋਹਾ ਗੂਹਾ ਛੱਡਦਾ ਹੋਊ, ਕਿਉਂਕਿ ਉਹ ਵੀ ਕਿਸੇ ਦੇ ਰਲਿਆ ਹੋਇਆ ਹੈਗਾ ਸੀਰੀ, ਤਾਂ ਕਰਕੇ ਉਹ ਕਹਿੰਦਾ ਵੀ ਗੋਹਾ ਛਿੱਟ ਕੇ ਹਜੇ ਮੈਨੂੰ ਵੀ ਅੱਧਾ ਕੁ ਘੰਟਾ ਲੱਗ ਜੂ, ਅੱਧਾ ਘੰਟਾ 40-45 ਮਿੰਟ, ਪੌਣਾ ਕੁ ਘੰਟਾ ਲੱਗ ਜੂ। ਕਹਿੰਦਾ ਵੀ ਚੱਲ ਮੈਂ ਆਉਣਾ ਉਨੇ ਟਾਈਮ 'ਚ। ਆਪਾਂ ਹਜੇ ਘਰੇ ਜੋ ਕੰਮ ਵਾਲੀ ਲੱਗੀ ਹੋਈ ਆ ਝਾੜੂ ਪੋਚੇ ਵਾਸਤੇ ਮੇਡ, ਤੇ ਉਹ ਹਜੇ ਆਈ ਨਹੀਂ। ਉਹਨੂੰ ਆਖਿਆ ਵੀ ਛੇਤੀ ਆ ਜਾ, ਕਿਉਂਕਿ ਗੁਆਂਢੀਆਂ ਦੇ ਡੈਥ ਹੋ ਗਈ, ਮੰਮੀ ਤੇ ਡੈਡੀ ਤੇ ਫੁੱਲਾਂ ਤੇ ਗਏ ਨੇ, ਇਕੱਲੇ ਹੀ ਰਹਿ ਗਏ ਆਪਾਂ। ਸੋ ਹੁਣ ਆਪਾਂ ਬੰਨ੍ਹਦੇ ਹਾਂ ਪਰਨਾ, ਕਿਉਂਕਿ ਠੰਡ ਬਹੁਤ ਆ। ਜੇ ਹੁਣ ਟੋਪੀ ਲੈ ਕੇ ਜਾਵਾਂਗੇ ਉਹ ਵੀ ਉੱਡ ਜਾਂਦੀ ਹੈ, ਜੇ ਦੂਜੀ ਟੋਪੀ ਲੈ ਕੋਟਾ ਟੋਪੀ ਲਵਾਂਗੇ ਉਹ ਵੀ ਉੱਡ ਜਾਂਦੀ ਹੈ। ਜੇ ਦੂਜੀ ਟੋਪੀ ਲਵਾਂਗੇ, ਟੋਪੀ ਦਾ ਆਪਾਂ ਨੂੰ ਆਦਤ ਨਹੀਂ ਹੈਗੀ ਇੰਨੀ, ਤਾਂ ਟੋਪੀ ਪਾਉਣ ਦੀ ਵੀ ਆਦਤ ਨਹੀਂ, ਟੋਪੀ ਲੈਣ ਦੀ ਵੀ ਆਦਤ ਨਹੀਂ, ਸਮਝ ਗਏ ਹੋਵੋਗੇ।
ਇਹ ਤਾਂ ਬਾਅਦ ਚ ਹੋਊਗਾ 50 ਦਾ।
ਤੇ ਹੁਣ ਬੰਨ੍ਹਦੇ ਆਪਾਂ ਪਰਨਾ ਦੁਬਾਰਾ।
ਪੰਜ ਦਾ ਹੈ ਇਹ, ਆਹ 50 ਦਾ ਹੈ। ਉਹ ਗੋਲੀਆਂ ਦੋ ਪੱਤੇ ਲਈ, ਬਾਕੀ ਮੇਰੇ ਬਟੂਏ ਚ ਪਾ ਦੀ ਨਾ, ਲੋੜ ਪੈ ਜਾਂਦੀ ਆ, ਦਸਾਂ ਦਸਾਂ ਦੀ ਲੋੜ ਪੈਂਦੀ ਰਹੂ।
ਦਸਾਂ ਦਸਾਂ ਦੇ ਲੈਣੇ ਨੇ, ਦੋ ਤਿੰਨ ਦੇ ਦਾਂ ਮੈਂ।
ਹੈਂ?
ਲੈਣੇ ਨੇ
ਹੈਗੇ ਨੇ? ਮੈਂ ਹੱਥ ਲਾ ਦਾਂ ਪੰਜ ਨੇ।
ਊਂ ਤੇਰੇ ਕੋਲ ਹੈ ਨਹੀਂ ਸੀ?
ਨਾ, ਹੈ ਨਹੀਂ, ਫਿਰ ਤਾਂ ਮੈਂ ਉਸੇ ਦੀ ਫੜ ਲਈ। ਚੱਲ ਤੂੰ ਐਂ ਕਰੀ, ਬਸ ਮੇਰੇ ਮੁੜ ਜਾਣਗੇ, ਜੇ ਹੈਗੇ ਦੋ ਤਿੰਨ ਦੇ ਦੇ, ਨਹੀਂ ਜਿਹੜੇ ਬਾਕੀ ਨੇ ਤੂੰ ਆਦਾ ਮੈਂ ਫੋਟੋਆਂ ਕਰੀ।
ਠੀਕ ਹੈ, ਫਿਰ ਕੱਲ ਨੂੰ ਕਹੇ ਮੈਨੂੰ ਦਿੱਤੇ ਨਹੀਂ। ਗਿਣ ਲੈ ਕਿੰਨੇ ਨੇ।
ਠੀਕ ਹੈ ਨਾ, ਫਿਰ ਸਹੀ ਹਿਸਾਬ ਤਾਂ ਸਹੀ ਰਹਿੰਦਾ, ਤੇਰਾ ਤਾਂ ਸਹੀ ਚਾਹੀਦਾ ਨਾ, ਹੈ ਕਿ
30 ਹੋ ਗਏ ਦੇਖ ਕਿ 40 ਨੇ।
ਨਾ? 30 ਵੀ ਨਹੀਂ ਇਹ
ਇਹ ਬਾ ਠੀਕ ਆ, ਚੱਲ ਤੈਨੂੰ ਦਸਾਂ ਦਸਾਂ ਦੇ ਮਿਲ ਗਏ, ਤੇਰਾ ਕੰਮ ਸਰ ਗਿਆ।
ਮੇਰਾ ਤਾਂ ਸਰ ਗਿਆ। ਹਾਂ, ਹੁਣ ਮੈਨੂੰ ਮੰਗਣੇ ਨਹੀਂ ਪੈਣਗੇ, ਬਸ ਤੇਰੇ ਵਾਲਾ ਕੋਲੇ ਵਾਲਾ ਇਹਨਾਂ ਦਾ 20 ਰੁਪਏ ਬਚਣਗੇ ਜਿਹੜੇ ਗੋਲੀਆਂ।
ਬੰਦੇ ਪਰਨਾ ਦਮਾਲਾ ਟਾਈਪ ਚੱਲੂ ਹੁਣ। ਸੋ ਸੋਹਣਾ ਲੱਗਦਾ ਜਾਂ ਦੂਜੇ ਜਿਹੜਾ ਪੱਗ ਟਾਈਪ ਹੁੰਦਾ ਮੈਨੂੰ ਵਧੀਆ ਨਹੀਂ ਲੱਗਦਾ, ਜਿਵੇਂ ਹੁੰਦਾ ਤਾਂ ਵਧੀਆ, ਸੋ ਉਵੇਂ ਬੰਨਣਾ ਨਹੀਂ ਆਉਂਦਾ, ਕਿਉਂਕਿ ਜਿਵੇਂ ਬਲਾਂ ਵਾਲੀ ਪੱਗ ਨਹੀਂ ਹੁੰਦੀ ਉਹ ਘੈਂਟ ਲੱਗਦੀ ਆ। ਸੋ ਉਵੇਂ ਯਾਰ ਬੰਨਿਆ ਨਹੀਂ ਜਾਂਦਾ। ਤਾਂ ਹੁਣ ਆਹ ਪਰਨਾ ਬੰਨ ਕੇ ਦੇਖਦੇ ਆ, ਸੋ ਘੈਂਟ ਲੱਗੂ। ਬਾਕੀ ਬੰਨ ਕੇ ਦਿਖਾਉਣਾ ਤੁਹਾਨੂੰ, ਜੇ ਪਨਾਚ ਹੋਇਆ ਉਹ ਘੈਂਟ ਬੰਨਦਾ ਹੁੰਦਾ, ਉਹਨੂੰ ਦੇਖਦੇ ਆ ਪਹਿਲਾਂ। ਪੂਰਾ ਐਂ ਘੈਂਟ ਬੰਨ੍ਹਦੀ, ਬਸ ਐਂ ਪਤਾ ਲੱਗੇ ਵੀ ਹਾਂ ਪਨਾਚ ਵੀ ਸਾਡਾ ਤੁਹਾਨੂੰ ਦੱਸੀ ਜਾਂਦਾ ਵੀ ਬੰਨਦਾ ਮੈਂ ਵੀ ਲੈਂਦਾ, ਪਰ ਤੈਨੂੰ ਦੇਖ ਕੇ ਸਾਲਾ ਪੈਰ ਜਿਹਾ ਭਾਰੀ ਹੋ ਗਿਆ।
ਚੱਲ ਵਧੀਆ ਜਿਹਾ ਦੋ ਲੜ ਲਾਉਣੇ ਆਉਂਦੇ ਨੇ Bunty.
ਮੈਂ ਹਾਂ,
ਇਹ ਤੇਰੀ ਸਿਫਤ ਹੈਗੀ ਆ, ਪੱਗ ਜੇ ਭਾਵੇਂ 10 ਬੰਦੇ ਬਣਾਉਣਾ ਜਵਾਬ ਨਹੀਂ, ਜਵਾਬ ਨਹੀਂ। ਕੰਨ ਜੇ ਸਿੱਧੇ ਕਰਦੀ ਵਿੱਚੋਂ
ਸਾਰਾ ਕੁਝ ਸਿੱਧਾ ਕਰੋ। ਪਤਾ ਕੀ ਚੱਕਰ ਆ, ਮੇਰੀ ਆਦਤ ਇਹ ਆ, ਵਾਹਿਗੁਰੂ ਇਹੋ ਜਿਹੀ ਰੱਖੇ। ਮੈਨੂੰ ਐ ਹੁੰਦਾ ਵੀ ਯਾਰ ਇਹ ਚੀਜ਼ ਦਾ ਕਾਹਦਾ ਮਾਣ ਆ। ਇਹ ਹੁਣ ਯਾਰ ਲੜ ਲਾਉਣੇ ਆਉਂਦੇ ਨੇ, ਤੂੰ ਲਵਾ ਗਿਆ ਭਾਵੇਂ ਤੇ ਮੈਨੂੰ
ਕਿਸੇ ਨਾਲ ਵਿਆਹ ਜੇ ਕੋਈ ਨਗਰ ਕੀਰਤਨ ਆ ਜੇ, ਜਿਵੇਂ ਹੁਣ ਹਾਂ ਫਤਿਹਗੜ੍ਹ ਸਾਹਿਬ ਜਾਵਾਂਗੇ, ਉੱਥੇ ਵੀ ਆਈ ਵਾਰ ਹਨਾ।
ਮੈਂ ਯਾਰ ਮੇਰੇ
ਨਹੀਂ ਬੰਦਾ ਯਾਰ ਮੈਂ ਹੋਰ ਬੰਦੇ ਦੇਖੇ ਨੇ, ਨਾਂ ਨਹੀਂ ਲੈਂਦਾ ਆਪਣੀ ਪੱਤੀ ਜੀ। ਜੇ ਮੈਂ ਕਹਿੰਦਾ ਮੈਂ ਬਸ ਯਾਰ ਉਹ ਤੋਂ ਬਣਾ ਲਾ, ਐਂ ਕਹਿੰਦੇ ਨੇ ਵੀ ਬੰਨ ਕੇ ਰਾਜੀ ਨਹੀਂ।
ਉਹ ਯਾਰ ਜੇ ਚਾਰ ਲੜ ਲਾਉਣੇ ਆਉਂਦੇ ਹੋਣ ਨਾ, ਹਵਾ ਨਹੀਂ ਮਾਰਨੀ ਚਾਹੀਦੀ।
ਸਹੀ ਆਉਂਦੀ ਆ। ਬਸ ਗੱਲ ਤਾਂ ਹੋਈ ਆ ਵੀ ਯਾਰ ਜੇ ਚਾਰ ਲੜ ਲਾਉਣੇ ਆ ਗਏ ਕਿਸੇ ਦੇ ਬੰਦ ਹੋਗੇ, ਕਿਹੜਾ ਕੁਛ ਘਸ ਜੂਗਾ।
ਮੈਂ ਭਈ ਲੱਖੇ ਦੇ ਵਿਆਹ ਵੇਲੇ ਇਹਨਾਂ ਨੇ ਬੰਦੇ ਨੌ ਕਾਹਨੂੰ ਲੈਣਾ, ਇਹਨਾਂ ਨੇ ਬੰਦੇ ਤੋਂ ਬਣਾ ਲਈਆਂ ਪੱਗਾਂ।
ਕਿਹਨੇ?
ਸਾਗਰ ਨੇ।
ਅੱਛਾ।
ਚਲ ਉਹ ਵੀ ਬੰਨ ਕੇ ਤਾਂ ਘੈਂਟ ਗਿਆ ਸੀ ਆਪਦੀ ਯਾਰ ਜੀ। ਇਹ ਜਿਹੜੀ ਬੰਦਾ ਜਿਹੜੀ ਚੀਜ਼ ਹਿਸਾਬ ਨਾਲ ਬੰਨਦਾ ਹੁੰਦਾ, ਜੇ ਮੰਨ ਲਾ ਜਿਵੇਂ ਤੇਰਾ ਹੱਥ ਟੇਕਿਆ ਹੋ ਤੈਨੂੰ ਉਹੀ ਚੀਜ਼ ਵਧੀਆ ਲੱਗੂ, ਬਈ ਸਾਗਰ ਕਹਿੰਦਾ ਵੀ ਐਂ ਕਰਕੇ ਮੇਰੇ ਤਾਂ ਫਿੱਟ ਨਹੀਂ।
ਉਹੀ ਚੀਜ਼ ਵਧੀਆ ਲੱਗੂ।
ਉਹਨੂੰ ਕਿਹਾ ਮੈਂ ਤੇਰੇ ਉਹਦੇ ਵਾਲੀ ਨਹੀਂ ਫਿੱਟ ਆਈ, ਬੰਨ ਆਪ ਬੰਦੇ ਸਿਰਾ ਕਰ ਦਿੰਦੇ, ਮੇਰੇ ਵਾਲੀ ਵੀ ਨਹੀਂ ਆਉਣੀ।
ਜਿੰਨਾਂ ਦਾ ਕੰਮ ਹੀ ਹੈ,
ਉਹਨਾਂ ਦਾ ਕੰਮ ਹੀ ਹੈ, ਉਹਦਾ ਬਈ ਚੁਣ ਦਿੰਦੇ ਨੇ ਲੱਖੇ ਦੇ।
ਜਿਹੜਾ ਸਿਖਾਉਂਦੇ
ਦੇਖ ਲੈ ਕਿੰਨੀ ਸੋਹਣੀ ਪੱਗ ਬੰਨੀ ਸੀ।
ਤੇ ਸਾਗਰ ਦੀ ਵਧੀਆ ਸੀ ਯਾਰ।
ਤੇ ਮੈਂ ਉਦੋਂ ਬਾਅਦ ਉਹਨੇ ਆਪ ਬੰਨੀ ਦੀ, ਮੈਂ ਸੈੱਟ ਕਰੀ ਦੀ।
ਠੀਕ ਹੈ।
ਤੇ ਮੈਂ ਕਿਹਾ ਜਦੋਂ ਤੇਰੇ ਉਹਨਾਂ ਵਾਲੀ ਨਹੀਂ ਫਿੱਟ ਆਈ ਆਉਂਦੀ, ਮੇਰੇ ਵਾਲੀ ਵੀ ਨਹੀਂ।
ਮੇਰੇ ਵਾਲੀ ਵੀ ਨਹੀਂ।
ਹੈਂ, ਮੈਂ ਕਿਹਾ ਪਰ ਇੱਕ ਗੱਲ ਹੈ, ਬੰਨ ਤੂੰ ਤੇਰਾ ਲੜ ਨਾਲ ਦੀ ਨਾਲ ਸੈੱਟ ਕਰਾਈ, ਉਹ ਲੜ ਲਾਈ ਗਿਆ, ਮੈਂ ਸੈੱਟ ਕਰਦਾ ਕਰ ਲਾਈ ਗਿਆ, ਪੱਗ ਦੇਖ ਨਹੀਂ ਸੋਹਣੀ
ਪੂਰੀ ਘੈਂਟ ਬਾਬੇ ਸਿਰਾ ਯਾਰ ਪੱਗ ਦਾ ਸਿਰ ਤੇ ਬੰਨੀ ਜਾਵੇ ਨਾ ਬੰਦੇ ਨੂੰ ਹੀ ਉਹ ਹੋ ਜਾਂਦਾ।
ਜਾ ਦਿੰਦੀ ਦੀ ਪੂਰੀ।
ਤੈਨੂੰ ਮੈਂ ਕੱਲ ਦੀ ਗੱਲ ਦੱਸਦਾ, ਮੈਂ ਕਿਹਾ ਭਾਈ ਕੱਲ ਮੈਂ ਪਰਨਾ ਬੰਨਿਆ ਹੈ ਨਹੀਂ ਅੰਕਲ ਜੀ, ਮੈਂ ਵਾਗਾ ਵਾਗਾ ਮੈਂ ਕਿਹਾ ਫਰਕ ਯਾਰ ਹਨਾ। ਹੁਣ ਚੱਲ ਜਿਹੜੇ ਜਾਂਦੇ ਉਹ ਤਾਂ ਗੱਲ ਵੱਖਰੀ, ਜਦੋਂ ਬੰਨ ਕੇ ਬਾਹਰ ਜਾਏਗਾ ਅਗਲੇ ਨੂੰ ਆਪਣਾ ਕੀ ਪਤਾ ਵੀ ਆਪਣਾ ਸਿਸਟਮ ਕੀ ਹੈ। ਬਸ ਇਹੀ ਚੀਜ਼ ਭਾਲਦੇ ਸੀ ਬਣਾ ਚ।
ਬੰਨੀ ਗਈ, ਬਣ ਗਈ, ਬਣ ਗਈ।
ਨਹੀਂ ਸਿਰਾ ਬਸ ਠੀਕ, ਇਹ ਤਾਂ ਮੈਚਿੰਗ ਹੋ ਗਈ।
ਓਕੇ। ਹਾਂ ਜਮਾ।
ਆ ਗਿਆ ਤਾਊ ਮੇਰਾ, ਚੱਲ।
ਆਈਆਂ ਦਾ ਪਿਆਰ ਚੱਲੀ ਜਾਂਦਾ।
ਸਾਰਿਆਂ ਨਾਲੋਂ ਵੱਡੀ ਗੱਲ ਤਾਂ ਆ, ਜਿੰਨਾ ਆਪਾਂ ਬਣਾ ਕੇ ਰੱਖਾਂਗੇ ਓਨਾ ਹੀ ਫਾਇਦਾ। ਰੱਬ ਨਾ ਕਰੇ ਕੱਲ ਨੂੰ ਕੋਈ ਨਿੱਕੀ ਗੱਲ ਹੋ ਜਾਏ, ਬੰਦਾ ਖੜਤਾ ਜਾਂਦਾ ਬਰੋਬਰ ਆ ਕੇ।
ਹਾਂ, ਗੱਲ ਤਾਂ
ਕਹਿੰਦਾ ਵੀ ਪਿਆਰ ਸਾਰਿਆਂ ਨਾਲੋਂ ਵੱਡੀ ਗੱਲ ਆ, ਵਿਗੜਦਾ ਕਦੋਂ ਮਰਜ਼ੀ ਜਾ। ਪਰਮਾਤਮਾ ਨੂੰ ਇਹ ਨਹੀਂ ਪਤਾ ਪਰਮਾਤਮਾ ਕਿੱਥੇ ਰੱਖਣਾ ਚਾਹੁੰਦਾ, ਕੀ ਕਰਾਉਣਾ ਚਾਹੁੰਦਾ ਕਿ ਨਹੀਂ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ।
ਨਾਲੇ ਫੋਨ ਤੇ ਕਹਿੰਦਾ ਰਿਹਾ ਦਾਰੇ ਨੂੰ, ਕਹੇ ਆ ਜਾਊਗਾ ਦਾਰਾ, ਆ ਜਾਊਗਾ। ਲੈ ਇਹ ਝੋਟੀ ਦੇ ਨਾਲ 11 ਕਿਲੋ ਦੁੱਧ ਦਿੱਤਾ ਕਿ ਨਾ?
ਹਾਂ,
ਦਾਰਾ ਮੈਂ ਕਿਹਾ ਸੀਰ ਛੱਡ ਜੂ।
ਹੁਣ ਕਿੰਨਾ ਦੁੱਧ ਦਿੰਦੀ ਆ ਉਹ?
ਹੁਣ ਉਹਦੇ ਥੱਲੇ 12 ਦੇ ਲਵੇ ਹੀ ਆ, 12 ਤੋਂ ਮਾੜਾ ਜੀ ਘੱਟ।
ਨਾਲੇ ਭਲੂਣ ਹੈ ਜਿਹੜਾ ਉਹ ਥਣ ਜਿਹਾ ਸੁੱਜਿਆ ਹੈਗਾ, ਉਹ ਹੈਗਾ, ਉਹ ਭਾਲ ਪਾ
ਹੈਂ, ਉਹ ਹੈਗਾ, ਉਹ ਭਲ ਪੱਕ ਗਈ ਕਿ ਨਾ। ਤੇ ਗਾਹਣ ਝੋਟੀ ਇਹੀ ਜੇ ਨਾ 16 ਕਿਲੋ ਦੁੱਧ ਕੱਢਿਆ ਤਾਂ ਫਿੱਟੇ ਮੂੰਹ
ਤੇਰੀ ਸੇਵਾ ਵਾਲੀ ਹੈ।
ਹਾਂ, ਮੈਂ ਛਾ ਦੇਖਿਆ ਨਹੀਂ ਆ।
ਮੈਂ ਸੰਦਾ ਮੈਂ ਹਾਥੀਆਂ ਵਰਗੇ ਨਾ ਮੈਂ ਵੀ ਆਉਂਦੀਆਂ ਨੇ
ਸਾਰੀ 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 ਪੱਤੀ ਜੀ ਵਗ ਜੀ। ਲਲਕਰਾ ਮਾਰ ਕੇ ਕਹਿ ਦਿੰਦੇ ਮੈਨੂੰ ਵੀ ਜੇ ਜਿਹਨੇ ਮਰਜ਼ੀ ਦੇਖਣੀ ਹੈ ਦੇਖ, ਚੱਟ ਦੇਖ ਸਕਦਾ।
ਹਾਂ,
ਸਾਰੀ ਪੱਤੀ ਚ ਆਪਣੀ ਮੈਂ ਛਾਂ ਵਰਗੇ ਮੈਂ ਛਾਂ ਹੋਣੀ ਤੇ
ਹਾਥੀਆਂ ਵਰਗੀਆਂ ਨਾ ਸੰਗਰੀਆਂ। ਗੱਲ ਤਾਂ ਇਹ ਆ ਯਾਰ, ਜਿੰਨਾ ਆਪਾਂ ਹਨਾ ਸੇਵਾ ਕਰਾਂਗੇ, ਵਿੱਚ ਰਹਾਂਗੇ, ਪਾਲਾਂਗੇ ਤਾਂ ਆ ਉਹ ਹਿਸਾਬ ਨਾਲ ਪਸ਼ੂ ਹੋਊਗਾ।
ਆ ਮੈਂ ਛਾਂ ਨਹੀਂ ਕਹਿੰਦੇ 8 ਕਿਲੋ ਤੋਂ ਨਹੀਂ ਵੱਧਦੀਆਂ ਤੀਆਂ।
ਹਾਂ,
ਮੈਨੂੰ ਗਾਰੰਟੀ ਦੇ ਦਿੱਤੀ, ਮੈਂ ਕਿਹਾ ਜੇ ਨਾ 14 ਲੀਟਰ ਦੁੱਧ ਕੱਢੇਗਾ ਦਾਰਾ ਨਾ ਕਰ।
ਰਸਤੇ ਦੇ ਵਿੱਚ ਲੰਗਰ ਦੀ, ਸੰਗਰੂਰ ਜਾਂਦੇ ਨੂੰ ਵੀ ਪਕੌੜੇ ਤੇ ਚਾਹ ਦਾ ਮੁੰਡਿਆਂ ਦਾ ਲਾਇਆ ਹੋਇਆ ਲੰਗਰ। ਤਾਇਆ ਬੈਠਾ ਹੈ। ਕਿਉਂ ਤਾਇਆ?
ਜਮਾ ਓਕੇ ਪੁੱਤ।
ਕਿਵੇਂ ਲੱਗੇ ਪਕੌੜੇ?
ਮੈਂ ਕਿਹਾ ਕਾਹਨੂੰ ਕਹਿਣਾ।
ਹੈ?
ਲੰਗਰ ਚੱਲਦਾ ਮਾਰੋ ਮਾਰ।
ਚੱਲਦਾ ਤੱਤੀ ਤੱਤੀ ਚਾਹ, ਉਹ ਵੀ ਠੰਡ ਦੇ ਵਿੱਚ ਮਿਲੇ ਹਨਾ।
ਹਾਂ, ਇੱਕ ਨੰਬਰ ਹੈ।
ਹਾਂ, ਸਰਹੰਦ ਵਾਸਤੇ ਲੰਗਰ ਲੱਗਿਆ ਹੋਇਆ। ਪਕੌੜੇ ਵੀ ਬਹੁਤ ਸਵਾਦ ਆ ਯਾਰ।
ਜਾਏਗਾ ਤੂੰ?
ਪੁਲ ਦੇ ਕੋਲੇ ਆ ਗਏ ਤਾਂ ਆਪਣੇ ਡੀਐਮ ਕਾਰ ਵਾਲਿਆਂ ਦਾ ਇੱਥੇ ਲੰਗਰ ਲਾਇਆ ਹੋਇਆ, ਪਕੌੜੇ ਚੱਲਦੇ ਨੇ ਨਾਲ ਦੀ ਨਾਲ ਹੀ। ਗਰਮਾ ਗਰਮੀ ਪਕੌੜੇ ਮਿਲਦੇ ਨੇ, ਜਿੰਨੇ ਲੱਗਦੇ ਨੇ ਉਨੇ ਕੱਢਦੇ ਨੇ, ਨਾਲ ਦੀ ਨਾਲ ਚਾਹ ਮਿਲਦੀ ਆ ਗਰਮਾ ਗਰਮ। ਤੇ ਤਾਇਆ ਕਹਿੰਦਾ ਵੀ ਲੰਗਰ 'ਚ ਆਪਾਂ ਵੀ ਛਕਣਾ, ਯੋਗਦਾਨ ਪਾਉਣਾ। ਮੈਂ ਕਿਹਾ ਜ਼ਰੂਰੀ ਆ। ਤੇ ਲੇਟ ਹੋ ਗਏ, ਮੈਂ ਪਿੰਡ ਥੋੜਾ ਛੇਤੀ ਜਾਣਾ ਕਿਉਂਕਿ ਘਰੇ ਕੋਈ ਹੈ ਨਹੀਂਗਾ। ਸੇਵਾ ਤਾਇਆ ਕਿੱਧਰ ਚੱਲਿਆ? ਪਕੌੜੇ ਛਕੇ ਨੇ ਤਾਂ ਸੇਵਾ ਕਰਨੀ ਵੀ ਜ਼ਰੂਰੀ ਆ। ਹੱਥ ਬੰਨ੍ਹੀ ਖੜਾ ਤਾਇਆ, ਸਰਧਾ ਹੁੰਦੀ ਹੈ ਵੀ। ਤਾਇਆ ਕਹਿੰਦਾ ਵੀ ਮੈਂ ਕਦੇ ਉੱਥੇ ਗਿਆ ਨਹੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਮੈਂ ਵੀ ਕਹਿੰਦਾ ਜਾ ਕੇ ਆਉਣਾ ਤੇ ਦਿਖਾ ਕੇ ਲਿਆਵਾਂਗੇ ਕਦੇ ਸਬੱਬ ਬਣਿਆ ਤਾਏ ਨੂੰ। ਹਾਂ ਤਾਇਆ, ਚੱਲੀਏ?
ਹਾਂ, ਚੱਲ।
ਚੱਲ। ਰੋਟੀ ਤੋਂ ਬਾਅਦ ਚੱਲੂ ਚਾय। ਬਹੁਤ ਸੋਹਣੀ ਚਾਹ ਬਣਾਈ ਆ, ਆਪ ਬਣਾਈ ਆਪਦੇ ਹੱਥੀਂ, ਪੀ ਕੇ ਆਨੰਦ ਬੜਾ ਆਊਗਾ। ਹੁਣ ਖੇਤ ਜਾਂਦੇ, ਦੇਖਦੇ ਹਾਂ, ਕੱਖ ਕੁੱਖ ਲੈ ਕੇ ਆਉਣੇ ਆ।